ਹੌਸਲੇ ਉਹਨਾਂ ਦੇ ਬੱਚਿਆਂ ਦੇ ਜੀ, ਜਿਹਨੂੰ ਸਾਨੂੰ ਹੌਸਲੇ ਦਿੰਦੇ ਨੇ ਜੀ।
ਹਾਂ।
ਸਿੱਧੂ ਮੂਸੇਵਾਲੇ ਦੀ ਵਾਰ ਸੀ, ਉਹ ਆਪਣਾ ਸਰਦਾਰ ਹਰੀ ਸਿੰਘ ਨਲੂਏ ਦੀ।
ਨਲੂਆ। ਨਲੂਆ।
ਹਾਂ, ਉਹਦੇ ਵਾਰ ਸੁਣ ਕੇ ਮੇਰੇ ਖੂਨ ਖੌਲਦਾ ਜੀ। ਵੀ ਉਧਰ ਕਰਤਾ ਜੀ, ਥਾਪੜਾ ਦਿੱਤਾ ਜੀ, ਜਿਵੇਂ ਸੇਵਾ ਲਾਤੀ ਜੀ, ਆਪਾਂ ਤਾਂ ਉਹਦੇ ਸੇਵਾਦਾਰ ਹਾਂ ਜੀ।
ਕਿਆ ਬਾਤ ਹੈ। ਹੂੰ ਹੂੰ। ਪਹਿਲਾਂ ਵੀ ਬਈ ਜਾਂਦੇ ਰਹੇ ਹੋ ਕਿ ਐਤਕੀ ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਯਾਤਰਾ ਜੀ ਮੈਂ।
ਅੱਛਾ ਅੱਛਾ, ਨਹੀਂ ਐਤਕੀ ਕਿਵੇਂ ਮਨ ਦੇ ਵਿੱਚ ਆਇਆ ਵੀ ਉੱਧਰ ਜਾਣਾ ਚਾਹੀਦਾ ਹੈਗਾ, ਉਹ ਵੀ ਸਾਈਕਲ ਤੇ?
ਹਾਂਜੀ। ਐਤਕੀ ਮੈਂ ਨਾ ਵਿਸਾਖੀ 'ਤੇ ਜੀ ਅੰਮ੍ਰਿਤ ਪਾਨ ਕੀਤਾ ਜੀ।
ਅੱਛਾ ਜੀ, ਕਿਆ ਬਾਤ।
ਹਾਂਜੀ, ਅਤੇ ਉਸ ਤੋਂ ਬਾਅਦ ਜੀ ਮੈਨੂੰ ਵੀ ਹੋਇਆ ਵੀ ਮੈਂ ਸਾਈਕਲ 'ਤੇ ਜਾਵਾਂ ਜੀ, ਪਹਿਲੀ ਯਾਤਰਾ ਕਰਾਂ ਜੀ।
ਹੂੰ ਹੂੰ।
ਮੇਰੇ ਬਹੁਤ
ਅੱਛਾ, ਠੰਡ ਦੇ ਵਿੱਚ ਜਾ ਰਹੇ ਹੋ, ਤੁਹਾਨੂੰ ਠੰਡ ਨਹੀਂ ਲੱਗ ਰਹੀ?
ਨਹੀਂ, ਮੈਨੂੰ ਠੰਡ ਨਹੀਂ ਲੱਗਦੀ ਮੈਨੂੰ ਜੀ। ਜਦੋਂ ਛੋਟੇ ਬੱਚੇ ਸਾਹਿਬਜ਼ਾਦਿਆਂ ਨੂੰ ਠੰਡ ਨਹੀਂ ਲੱਗਦੀ ਤੇ ਵੀ ਅਸੀਂ ਕੀ ਹੈ ਜੀ, ਅਸੀਂ ਤੇ ਉਹਦੇ ਮਹਾਰਾਜ ਦੇ ਬੱਚੇ ਆ ਜੀ।
ਹਾਂ ਹਾਂ। ਹੂੰ। ਵਿਸਾਖੀ ਤੇ ਹੀ ਅੰਮ੍ਰਿਤਪਾਨ ਕੀਤਾ ਹੈਗਾ, ਵੀ ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ?
ਅੰਮ੍ਰਿਤ ਪਾਨ ਕੀਤਾ ਜੀ।
ਪਹਿਲਾਂ ਕੀ ਕਰਦੇ ਸੀਗੇ ਤੁਸੀਂ?
ਪਹਿਲਾਂ ਜੀ ਮੈਂ ਬਹੁਤ ਨਸ਼ੇ ਪੱਤੇ ਕਰਦਾ ਸੀ। ਘਰ ਦੇ ਬਿਆਸ ਵਾਲੇ ਮੰਨਦੇ ਰਹੇ, ਮੇਰੇ ਘਰ ਦੇ ਵਾਲੇ ਕਹਿੰਦੇ ਸੀ ਵੀ ਤੂੰ ਬਿਆਸ ਚਲਾਇਆ, ਨਾਮ ਲਿਆ, ਪਰ ਮੇਰਾ ਵੀ ਮਨ ਇੱਧਰ ਸੀ, ਸਿੱਖੀ ਵੱਲ ਸੀ ਮਨ ਜੀ ਮੇਰਾ ਸ਼ੁਰੂ ਤੋਂ ਜੀ।
ਅੱਛਾ ਜੀ। ਅੱਛਾ। ਹਾਂ। ਹੂੰ ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਅਸੀਂ ਕਿਵੇਂ ਭੁੱਲ ਸਕਦੇ ਹਾਂ ਕਲਗੀਧਰ ਪਾਤਸ਼ਾਹ ਦੀਆਂ ਕੁਰਬਾਨੀਆਂ, ਉਹਨਾਂ ਦੇ ਪਰਿਵਾਰ ਨੂੰ ਕਿਵੇਂ ਸਿੱਖ ਕੌਮ ਦੀ ਖਾਤਰ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੇ ਉਹ ਦਿਨ ਸ਼ੁਰੂ ਹੋ ਚੁੱਕੇ ਨੇ ਜੀ। ਸਰਹੰਦ ਫਤਹਿਗੜ੍ਹ ਸਾਹਿਬ ਦੇ ਵਿੱਚ ਲੋਕ ਜਾਣਗੇ, ਉਹ ਸਮਾਂ ਯਾਦ ਕਰਨਗੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਸ਼ਹੀਦ ਕੀਤਾ ਗਿਆ ਸੀਗਾ। ਤਾਂ ਉਹ ਦਿਨ ਚੱਲਦੇ ਨੇ, ਤਾਂ ਆਪਾਂ ਦੇਖੀਏ ਕਿ ਟਰਾਲੀਆਂ ਭਰ ਭਰ ਕੇ ਲੋਕ ਜਾਂਦੇ ਨੇ, ਲੰਗਰ ਲੱਗਦੇ ਨੇਗੇ। ਤਾਂ ਇੱਕ ਬਹੁਤ ਸੋਹਣੀ ਐਗਜ਼ਾਮਪਲ ਮੈਂ ਤੁਹਾਨੂੰ ਦਿਖਾ ਰਹੀ ਹਾਂ, ਗੁਰੂ ਪਾਤਸ਼ਾਹ ਦਾ ਥਾਪੜਾ ਲੈ ਕੇ ਇੱਕ ਸਿੰਘ ਇਹ ਵੀਰ ਜਾ ਰਹੇ ਨੇਗੇ fatehgarhsahib ਨੂੰ। ਔਰ ਮੈਂ ਦੇਖਿਆ ਕਿ ਰਸਤੇ ਦੇ ਵਿੱਚ ਇਹਨਾਂ ਨੂੰ ਦੇਖਿਆ ਕਿ ਸਾਈਕਲ ਇਹਨਾਂ ਦੇ ਕੋਲ ਹੈ, ਸਾਈਕਲ ਤੇ ਸਵਾਰ ਨੇ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਜਿਹੜਾ ਇਹ ਉੱਥੇ ਜਾਂਦੇ ਹੋਏ ਨਜ਼ਰ ਆ ਰਹੇ ਸੀ। ਗਿੱਲਪੱਤੀ ਤੋਂ ਆਏ ਨੇਗੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਬਾਈ ਜੀ ਤੁਸੀਂ?
ਚੜ੍ਹਦੀ ਕਲਾ 'ਚ ਜੀ,
ਅੱਛਾ, ਹੁਣ ਚੜ੍ਹਦੀ ਕਲਾ 'ਚ ਹੋਰ ਹੋ ਕਿ ਜੋਸ਼ ਪੂਰਾ ਆ ਗਿਆ ਹੈ?
ਪੂਰਾ ਜੀ ਪੂਰਾ ਜੀ, ਆਨੰਦ ਆ ਰਿਹਾ ਜੀ ਪੂਰਾ ਜੀ।
ਹੂੰ। ਹਾਂਜੀ
ਹਾਂਜੀ, ਵਾਹਿਗੁਰੂ ਜੀ ਦੇ ਮਹਾਰਾਜ ਥਾਪੜਾ ਜੀ ਅਤੇ ਵੀ ਜਾ ਰਿਹਾ ਯਾਤਰਾ ਸਫ਼ਰ ਕਰਨ ਜੀ।
ਹਾਂਜੀ। ਅੱਛਾ ਬਾਈ ਜੀ, ਗਿੱਲਪੱਤੀ ਤੋਂ ਆਏ ਹੋਗੇ ਤੁਸੀਂ?
ਹਾਂਜੀ ਹਾਂਜੀ, ਮੈਂ ਗਿੱਲਪੱਤੀ ਤੋਂ ਜੀ, ਮੈਂ ਜ਼ਿਲ੍ਹਾ ਬਠਿੰਡਾ ਜੀ ਮੇਰਾ।
ਅੱਛਾ ਜੀ, ਅੱਜ ਹੀ ਤੁਰੇ ਹੋਗੇ?
ਹਾਂਜੀ, ਮੈਂ ਅੱਜ ਹੀ ਤੁਰਿਆ ਸੁਬਾਹ ਜੀ।
ਅੱਛਾ ਜੀ, ਤੇ ਫਿਰ ਤੁਸੀਂ ਸਾਈਕਲ ਤੇ ਜਾਓਗੇ ਹੈਂ?
ਹਾਂਜੀ, ਮਹਾਰਾਜ ਦੇ ਵੀ ਉਧਰ ਕਰਤਾ ਜੀ, ਥਾਪੜਾ ਦਿੱਤਾ ਜੀ, ਜਿਵੇਂ ਸੇਵਾ ਲਾਤੀ ਜੀ, ਆਪਾਂ ਉਹਦੇ ਸੇਵਾਦਾਰ ਹਾਂ ਜੀ।
ਕਿਆ ਬਾਤ ਹੈ। ਹੂੰ, ਪਹਿਲਾਂ ਵੀ ਬਈ ਜਾਂਦੇ ਰਹੇ ਹੋ ਕਿ ਐਤਕੀ ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਯਾਤਰਾ ਜੀ ਮੈਂ।
ਅੱਛਾ, ਨਹੀਂ ਐਤਕੀ ਕਿਵੇਂ ਮਨ ਦੇ ਵਿੱਚ ਆਇਆ ਵੀ ਉੱਧਰ ਜਾਣਾ ਚਾਹੀਦਾ ਹੈਗਾ, ਉਹ ਵੀ ਸਾਈਕਲ ਤੇ?
ਐਤਕੀ ਮੈਂ ਨਾ ਵਿਸਾਖੀ ਤੇ ਜੀ ਅੰਮ੍ਰਿਤ ਪਾਨ ਕੀਤਾ ਜੀ।
ਅੱਛਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਜੀ ਮੈਨੂੰ ਵੀ ਹੋਇਆ ਵੀ ਜਿਵੇਂ ਸਾਈਕਲ ਤੇ ਜਾਵਾਂ ਜੀ, ਪਹਿਲੀ ਯਾਤਰਾ ਕਰਾਂ ਜੀ। ਮੇਰੇ ਬਹੁਤ ਵੀ ਮਨ 'ਚ ਉਹ ਸੀਗਾ ਜੀ।
ਹਾਂਜੀ।
ਤੇ ਕੁਛ ਰਿਕਾਰਡ ਵੀ ਆਈ ਸੀ ਵੀ ਪਹਿਲਾਂ ਜੀ, ਪਰ ਮਹਾਰਾਜ ਦੇ ਉਹਦਾ ਆਸਰਾ ਜੀ ਵੀ ਮਿਲ ਗਿਆ ਜੀ ਤੇ ਆਪਾਂ ਹੁਣ ਯਾਤਰਾ ਕਰ ਰਹੇ ਜੀ।
ਅੱਛਾ ਜੀ, ਤੇ ਫਿਰ ਹੁਣ ਤੁਸੀਂ ਜਾਓਗੇ 160 70 ਕਿਲੋਮੀਟਰ ਦੇ ਨੇੜੇ ਤੇੜੇ, ਹਨਾ?
ਹਾਂਜੀ ਮੈਮ।
ਤਾਂ ਮਤਲਬ ਫਿਰ ਤੁਸੀਂ ਅੱਜ ਪਹੁੰਚ ਜਾਓਗੇ, ਅੱਜ ਤੁਰੇ ਹੋ ਤਾਂ ਉੱਥੇ?
ਕੋਸ਼ਿਸ਼ ਕਰਦੇ ਹਾਂ ਜੀ ਪਹੁੰਚਣ ਦੀ, ਬਾਕੀ ਮਹਾਰਾਜ ਦਾ ਵੀ ਹੁਕਮ ਆ ਜੀ, ਜਿੱਥੇ ਜਿੱਥੇ ਸੇਵਾ ਲਾ ਦਿਓ ਉੱਥੇ।
ਅੱਛਾ ਜੀ।
ਹਾਂਜੀ।
ਤੇ ਫਿਰ ਮੰਨ ਲਓ ਜੇ ਤੁਸੀਂ ਕਿਤੇ ਰੁਕਣਾ ਇੱਥੇ ਕੋਈ ਸਟੇ ਵੀ ਕਰੋਗੇ ਜਾਂ ਰਸਤੇ ਦੇ ਵਿੱਚ ਕਿਤੇ ਰੁਕੋਗੇ ਵੀ ਜਾਂ ਜਾਓਗੇ ਆਈ?
ਨਹੀਂ, ਜੇ ਥੋੜ੍ਹਾ ਸ਼ਾਮ ਹੋ ਗਈ, ਜੇ ਹੱਥ ਨੂੰ ਪੈ ਗਿਆ ਫਿਰ ਮੈਂ ਰੁਕ ਜਾਊਂਗਾ ਕਿਸੇ ਸਾਈਡ ਤੇ ਜੀ। ਮੈਂ ਗੁਰਦੁਆਰੇ ਜਗ੍ਹਾ 'ਚ ਜਾ ਕੇ ਲੰਗਰ ਜੇ ਕਿਤੇ ਚੱਲਦੇ ਹੋਣਗੇ ਉੱਥੇ ਖੜ੍ਹ ਜਾਂਗੇ ਜੀ।
ਅੱਛਾ ਜੀ। ਬਾਈ ਜੀ, ਠੰਡ ਵੀ ਬਹੁਤ ਪੈ ਰਹੀ ਹੈ ਹਨਾ, ਵੀ ਪੋਹ ਦਾ ਮਹੀਨਾ ਬਹੁਤ ਜ਼ਿਆਦਾ ਇਹ ਠੰਡਾ ਮਹੀਨਾ ਗਾ ਹਨਾ, ਵੀ ਛੋਟੇ ਸਾਹਿਬਜ਼ਾਦਿਆਂ ਨੂੰ ਤੁਸੀਂ ਦੇਖੋ ਕਿਵੇਂ ਠੰਡੇ ਬੁਰਜ 'ਚ ਮਾਤਾ ਗੁਜਰੀ ਨੂੰ ਰੱਖਿਆ ਗਿਆ। ਉਹ ਸਮਾਂ ਬਹੁਤ ਹੀ ਜ਼ਿਆਦਾ ਉਹ ਸੀ, ਸੋਚ ਨਹੀਂ ਸਕਦੇ ਵੀ ਕਿਵੇਂ ਉਹ ਰਹੇ ਹੋਣੇ। ਤੁਸੀਂ ਇਸ ਵਕਤ ਠੰਡ ਦੇ ਵਿੱਚ ਜਾ ਰਹੇ ਹੋ, ਤੁਹਾਨੂੰ ਠੰਡ ਨਹੀਂ ਲੱਗ ਰਹੀ?
ਨਹੀਂ, ਮੈਨੂੰ ਠੰਡ ਨਹੀਂ ਲੱਗਦੀ ਮੈਨੂੰ ਜੀ। ਜਦ ਛੋਟੇ ਬੱਚੇ ਐਸੇ ਵੀ ਜਦੋਂ ਠੰਡ ਨਹੀਂ ਲੱਗਦੀ ਤੇ ਵੀ ਅਸੀਂ ਕੀ ਹੈ ਜੀ, ਅਸੀਂ ਤੇ ਵੀ ਉਹਦੇ ਮਹਾਰਾਜ ਦੇ ਬੱਚੇ ਆ ਜੀ, ਕਲਗੀਧਰ ਦੇ ਜੀ, ਸਾਨੂੰ ਵੀ ਠੰਡ ਨਹੀਂ ਲੱਗਦੀ ਜੀ।
ਹਾਂ। ਹਾਂ। ਹੂੰ। ਹੂੰ। ਇਹ ਸਾਰਾ ਬਾਈ ਤੁਸੀਂ ਆਪ ਡੈਕੋਰੇਟ ਕਰਵਾਇਆ ਹੈਗਾ?
ਹਾਂਜੀ, ਮੇਰਾ ਇੱਕ ਦੋਸਤ ਸੀ ਗਗਨ ਖਾਲਸਾ ਜੀ, ਅਸੀਂ ਦੋਨਾਂ ਨੇ ਜੀ ਨਾਈਟ 'ਚ ਮੈਂ ਤਿਆਰ ਕੀਤਾ ਜੀ ਸਾਰਾ ਕੁਛ।
ਹਾਂਜੀ। ਅੱਛਾ।
ਹਾਂਜੀ।
ਅੱਛਾ ਬਾਈ ਜੀ, ਜਿਵੇਂ ਹੁਣ ਤੁਸੀਂ ਕਹਿ ਲਓ ਕਿ ਆਪਣੇ ਨਾਲ ਹੁਣ ਜਾ ਰਹੇ ਹੋ ਕੋਈ, ਤੁਸੀਂ ਕੀ ਕੀ ਸਮਾਨ ਕੀ ਲੈ ਕੇ ਜਾ ਰਹੇ ਹੋਗੇ?
ਸਮਾਨ ਬਸ ਜੀ ਇਹ ਮੇਰਾ ਬਲੂਟੁੱਥ ਹੈ ਸਪੀਕਰ, ਇਹਦੀ ਲੋਰ 'ਚ ਜੀ ਮਹਾਰਾਜ ਦੇ ਸ਼ਬਦ ਲੱਗੇ ਹੋਏ ਨੇ ਜੀ।
ਸ਼ਬਦ ਲਾਏ ਨੇ, ਅੱਛਾ ਜੀ।
ਹਾਂਜੀ, ਚੜ੍ਹਦੀ ਕਲਾ 'ਚ ਬਸ ਜਾਈ ਜਾਂਦੇ ਜੀ।
ਹੂੰ ਹੂੰ। ਅੱਛਾ, ਤੇ ਤੁਸੀਂ ਦੱਸਿਆ ਕਿ ਤੁਸੀਂ ਨਾ ਵਿਸਾਖੀ ਤੇ ਹੀ ਅੰਮ੍ਰਿਤਪਾਨ ਕੀਤਾ ਹੈਗਾ, ਵੀ ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ?
ਅੰਮ੍ਰਿਤਪਾਨ ਕੀਤਾ ਜੀ।
ਪਹਿਲਾਂ ਕੀ ਕਰਦੇ ਸੀਗੇ ਤੁਸੀਂ?
ਪਹਿਲਾਂ ਜੀ ਮੈਂ ਬਹੁਤ ਨਸ਼ੇ ਪੱਤੇ ਕਰਦਾ ਸੀ।
ਅੱਛਾ ਬਾਈ।
ਹਾਂਜੀ, ਮੇਰੇ ਘਰ ਦੇ ਬਿਆਸ ਵਾਲੇ ਮੰਨਦੇ ਨੇ, ਮੇਰੇ ਘਰ ਦੇ ਵਾਲੇ ਕਹਿ ਰਹੇ ਸੀ ਵੀ ਤੂੰ ਬਿਆਸ ਚਲਾਇਆ ਨਾਮ ਲਿਆ, ਪਰ ਮੇਰਾ ਵੀ ਮਨ ਇੱਧਰ ਸੀ, ਸਿੱਖੀ ਵੱਲ ਸੀ ਮਨ ਜੀ ਮੇਰਾ ਸ਼ੁਰੂ ਤੋਂ ਜੀ।
ਅੱਛਾ ਜੀ। ਅੱਛਾ, ਹਾਂ। ਹੂੰ ਹੂੰ ਹੂੰ।
ਹਾਂਜੀ,
ਅੱਛਾ, ਨਹੀਂ ਮਤਲਬ ਫਿਰ ਉਹ ਨਸ਼ੇ ਪੱਤੇ ਤੋਂ ਤੁਸੀਂ ਬਾਹਰ ਨਿਕਲੇ ਹੋ, ਕਿਵੇਂ ਨਿਕਲੇ ਹੋ, ਸਮਾਂ ਕਿਹੋ ਜਿਹਾ ਸੀਗਾ?
ਬਸ ਪਰਮਾਤਮਾ ਦੀ ਕਿਰਪਾ ਹੋ ਗਈ ਜੀ, ਉਹ ਵੀ ਉਹਨੇ ਕੱਢਤਾ ਜੀ ਦਾਤੇ ਨੇ ਜੀ ਨਸ਼ੇ ਪੱਤੇ 'ਚੋਂ ਜੀ।
ਹਾਂਜੀ। ਹੂੰ ਹੂੰ।
ਪਰਮਾਤਮਾ ਭਲੀ ਕਰੂਗਾ ਜੀ, ਸਾਰਿਆਂ ਦੇ ਹੱਥ ਉਹ ਮਾਲਕ ਦਾ।
ਹੂੰ। ਹੂੰ। ਕਿਵੇਂ ਦੇਖਦੇ ਹੋ ਬਾਈ ਜੀ, ਉਹ ਦਿਨ ਸ਼ੁਰੂ ਹੋ ਗਏ, ਉਹ ਪਲ ਜਿਵੇਂ ਆਪਾਂ ਸੁਣਦੇ ਹਾਂ ਗੱਲਾਂ, ਉਹ ਅੱਖਾਂ ਮੂਹਰੇ ਆਉਂਦੀਆਂ ਨੇ?
ਹਾਂਜੀ ਮੈਮ, ਬਹੁਤ ਦਿਲ ਨੂੰ ਉਹ ਹੁੰਦਾ, ਪਰ ਹੌਸਲੇ ਉਹਨਾਂ ਦੇ ਬੱਚਿਆਂ ਦੇ ਜੀ ਜਿਹਨੂੰ ਸਾਨੂੰ ਹੌਸਲੇ ਦਿੰਦੇ ਨੇ ਜੀ।
ਹਾਂ। ਹੂੰ।
ਹਾਂਜੀ,
ਅੱਛਾ ਬਾਈ ਜੀ, ਹੁਣ ਕਿਹੜਾ ਸ਼ਬਦ ਸੁਣਦੇ ਜਾਂਦੇ ਸੀਗੇ ਤੁਸੀਂ?
ਮੈਂ ਸਿੰਘ ਆ ਬਾਜਾਂ ਵਾਲੇ ਦੇ।
ਹਾਂ।
ਹਾਂਜੀ ਮੈਮ,
ਹੌਸਲਾ ਜਿਹਾ ਭਰ ਦਿੰਦੇ ਨੇ ਕਈ ਸ਼ਬਦ ਜਦੋਂ ਆਪਾਂ ਸੁਣਦੇ ਹੈਗੇ।
ਮੈਨੂੰ ਇਹ ਸਿੱਧੂ ਮੂਸੇਵਾਲੇ ਦੀ ਵਾਰ ਸੀ, ਉਹ ਆਪਣਾ ਸਰਦਾਰ ਹਰੀ ਸਿੰਘ ਨਲੂਏ ਦੀ।
ਨਲੂਆ।
ਹਾਂ, ਉਹਦੇ ਬਾਰ ਸੁਣ ਕੇ ਮੇਰੇ ਖੂਨ ਖੋਲਦਾ ਜੀ।
ਅੱਛਾ ਅੱਛਾ।
ਹਾਂਜੀ ਮੈਮ।
ਕਿਵੇਂ ਲੱਗਦੇ ਸੋਨੂੰ ਸਿੱਧੂ ਮੂਸੇਵਾਲਾ?
ਵਧੀਆ ਲੱਗਦਾ ਜੀ ਬੰਦਾ। ਬਸ ਮੈਨੂੰ ਜਦੋਂ ਉਹਦਾ ਵੀ ਬਾਰ ਸੁਣੀ ਮੈਂ ਸਿੱਧੂ ਮੂਸੇਵਾਲੇ ਦੀ, ਉਸ ਤੋਂ ਬਾਅਦ ਹੀ ਮੈਂ ਵੀ ਮੇਰਾ ਮਨ ਵੀ ਬਹੁਤ ਉਹ ਹੋਇਆ ਜੀ।
ਅੱਛਾ।
ਬਾਰ ਉਸ ਤੋਂ ਬਾਅਦ ਹੀ ਮੇਰਾ ਮਨ ਉਹ ਹੋਇਆ ਜੀ।
ਬਹੁਤ ਜ਼ਿਆਦਾ ਫਰਕ ਪਿਆ, ਯੂਥ ਬਹੁਤ ਬਦਲਿਆ ਹੈਗਾ ਹਨਾ।
ਹਾਂਜੀ। ਹਾਂਜੀ।
ਤੇ ਹੁਣ ਤੁਸੀਂ
ਮਿਸ ਮਿਸ ਕਰਦੇ ਹਾਂ ਸਿੱਧੂ ਮੂਸੇਵਾਲੇ ਨੂੰ ਵੀ। ਹਾਂਜੀ।
ਅੱਛਾ, ਤੇ ਬਾਈ ਫਿਰ ਖਾਣ ਪੀਣ ਦਾ ਕਿਵੇਂ ਕਰੋਗੇ?
ਖਾਣ ਪੀਣ ਦਾ ਵੀ ਲੰਗਰ ਲੱਗੇ ਥਾਂ ਥਾਂ ਲੰਗਰ ਜੀ।
ਲੰਗਰ, ਅੱਛਾ।
ਹਾਂਜੀ।
ਚਲੋ।
ਬਾਕੀ ਪ੍ਰਮਾਤਮਾ ਦੀ ਕਿਰਪਾ, ਜੇ ਕਿੱਥੇ ਕੁਛ ਹੋਇਆ ਆਪਾਂ ਛਕ ਲਾਂਗੇ ਜੀ।
ਚਲੋ, ਘਰੇ ਕੀ ਕਹਿ ਕੇ ਆਏ ਵੀ ਚੱਲੇ ਆ ਸਫ਼ਰ ਤੇ?
ਹਾਂਜੀ, ਮਾਤਾ ਪਿਤਾ ਦੇ ਪੈਰੀਂ ਹੱਥ ਲਾ ਕੇ ਜੀ।
ਕੀ ਬਾਤ ਹੈ।
ਹਾਂਜੀ, ਉਹਨਾਂ ਦਾ ਆਸ਼ੀਰਵਾਦ ਲੈ ਕੇ ਜੀ।
ਜੀ।
ਹਾਂਜੀ।
ਸਤਿਕਾਰ ਮਾਤਾ ਪਿਤਾ ਦਾ ਜ਼ਰੂਰ ਕਰਨਾ ਚਾਹੀਦਾ ਹੈ।
ਮੇਰੇ ਸਭ ਤੋਂ ਵੱਡੇ ਪਿਆਰ ਮਾਪੇ ਉਹੀ ਹੈ ਜੀ।
ਕੀ ਬਾਤ ਹੈ।
ਹਾਂਜੀ।
ਰੱਬ ਹੈ ਮਾਂ ਪਿਓ ਦੇ ਚਰਨਾਂ 'ਚ, ਹਨਾ?
ਰੱਬ ਹੈ। ਹਾਂਜੀ, ਰੱਬ ਹੈ ਜੀ ਮੇਰਾ।
ਬਹੁਤ ਵਧੀਆ ਲੱਗਿਆ ਵੀਰੇ ਤੁਸੀਂ ਆਏ ਹਨਾ, ਜਾ ਰਹੇ ਹੋ, ਤੁਹਾਡਾ ਸਫ਼ਰ ਮੁਕੰਮਲ ਹੋਵੇ, ਤੁਹਾਡੀ ਹਾਜ਼ਰੀ ਪ੍ਰਵਾਨ ਹੋਵੇ ਗੁਰੂ ਪਾਤਸ਼ਾਹ ਦੇ ਦਰਬਾਰ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੁਸੀਂ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।